ਹਾਂਜੀ, ਬਲੌਗ ਵੀਰਪਾਲ ਕੌਰ, Pind kale ke ਬਲੌਗ। ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਹੋਰ ਸੁਣਾਓ ਜੀ, ਕਿਵੇਂ ਠੀਕ ਠਾਕ ਹੋ ਜੀ? ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਤਾਂ ਕਿ ਜਿਹੜੀ ਆਪਾਂ ਨਵੀਂ ਵੀਡੀਓ ਬਣਾਵਾਂਗੇ ਉਹਨਾਂ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਜਲਦੀ ਪਹੁੰਚੂਗਾ। ਤੇ ਲਓ ਜੀ, ਆਪਾਂ ਅੱਜ ਵੀਡੀਓ ਲੈ ਕੇ ਆਏ ਆ ਜਰਾਬਾਂ ਦੀ, ਰੈਡੀਮੇਡ ਜਰਾਬਾਂ ਦੀ, ਵੀ ਹੱਥੀਂ ਬੁਣੀਆਂ ਜਰਾਬਾਂ ਦੀ ਨਹੀਂ, ਰੈਡੀਮੇਡ ਜਰਾਬਾਂ ਦੀ, ਬੱਚਿਆਂ ਦੀ, ਜੈਂਟਸ, ਲੇਡੀਜ਼। ਤੇ ਮੈਂ ਕਿਹਾ ਦਿਖਾਵਾਂ ਚਲੋ ਤੁਹਾਨੂੰ ਵੀਡੀਓ ਦੇ ਵਿੱਚ, ਹਨਾ। ਬਹੁਤ ਪਤਾ ਨਹੀਂ ਜ਼ਿਆਦਾ ਤਾਂ ਜਾਣੀ ਸੇਲ ਹੋ ਗਈ, ਘਰੋਂ ਲੈ ਕੇ ਜਾਂਦੇ, ਤੁਹਾਨੂੰ ਦੱਸਿਆ ਵੀ ਆਪਾਂ ਘਰੇ ਕੰਮ ਚੱਲਦਾ ਹੈਗਾ, ਲੈ ਜਾਂਦੇ ਆ। ਤੇ ਮੈਂ ਕਿਹਾ ਚਲੋ ਮੈਂ ਦਿਖਾਵਾਂ ਭੈਣ, ਕਾਫੀ ਦਿਨਾਂ ਦੀ ਕਰੀਆਂ ਸੀ, ਮੈਂ ਕਿਹਾ ਮੈਂ ਦਿਖਾਉਣੀ ਆ, ਤੁਹਾਨੂੰ ਵੀ ਪਸੰਦ ਹੋਵੇ ਤੁਸੀਂ ਮੰਗਵਾ ਸਕਦੇ ਆ। ਤੇ ਚਲੋ ਨਾਲੇ ਆਪਣੀ ਵੀਡੀਓ ਬਣ ਜਾਂਦੀ ਹੈ। ਤੇ ਮੈਂ ਤੁਹਾਨੂੰ ਦਿਖਾਉਣੀ ਆ। ਤੇ ਸਵੇਰੇ ਆਪਾਂ ਜਾਣਾ ਸੀ ਸਰਹੰਦ, ਮੈਂ ਕਿਹਾ ਵੀ ਚਲੋ ਜੇ ਤਾਂ ਕੋਈ ਸਵੇਰੇ ਮੈਨੂੰ ਸੋ ਵੀਡੀਓ ਬਣੀ ਤਾਂ ਵੀ ਆਪਾਂ ਪਾ ਦਾਂਗੇ, ਤੇ ਨਹੀਂ ਫਿਰ ਆਪਾਂ ਸਵੇਰੇ ਆਪਾਂ ਨੌ ਵਜੇ ਜਾਣਾ, ਆਪਾਂ ਰਾਤ ਲਾ ਕੇ ਆਉਣੀ ਆ। ਉੱਥੋਂ ਦੀਆਂ ਵੀਡੀਓ ਵੀ ਮੈਂ ਤੁਹਾਨੂੰ ਬਣਾ ਕੇ ਲੈ ਕੇ ਆਵਾਂਗੇ ਆਪਾਂ, ਤੇ ਫਿਰ ਅਪਲੋਡ ਤਾਂ ਆਪਾਂ ਘਰੇ ਆ ਕੇ ਕਰਾਂਗੇ, ਤੇ ਤੁਹਾਨੂੰ ਦਿਖਾਵਾਂਗੇ ਆਪਾਂ ਵੀ ਸਰਹੰਦ ਜਾਣਾ ਗਾ। ਲਓ ਜੀ, ਆਪਾਂ ਤੁਹਾਨੂੰ ਦਿਖਾਉਣੇ, ਸਵੇਰੇ ਨੌ ਕੁ ਵਜੇ ਜਾਵਾਂਗੇ, ਸਿੱਧੀਆਂ ਜਾਣਾ ਗਾ। ਅਸੀਂ ਬੁੜੀਆਂ ਬੁੜੀਆਂ ਨੇ ਸਾਧਨ ਕਰਾਇਆ ਗਾ, ਤੇ ਅਸੀਂ ਫਿਰ ਜਾਵਾਂਗੇ, ਰਾਤ ਲਾ ਕੇ ਆਉਣੀ, ਫਿਰ ਪਰਸੋਂ ਰਾਤ ਹਨੇਰਾ ਹੀ ਹੋ ਜਾਣਾ ਸਾਨੂੰ। ਇੱਕ ਦੋ ਦਿਨ ਵੀਡੀਓ ਨਹੀਂ ਪੈਣੀ। ਚੱਲ ਮੈਂ ਕਿਹਾ ਅੱਜ ਮੈਂ ਜਰਾਬਾਂ ਦੀ ਸਿਖਾਉਣ ਤੇ ਕੱਪੜੇ ਸੀਗੇ, ਫਿਰ ਮੈਂ ਚੱਲ ਜਰਾਬਾਂ ਹੀ ਦਿਖਾਉਣੀ। ਮੈਂ ਤਾਂ ਕੰਬਲ 'ਚ ਬੈਠੀ ਸੀ ਅੰਦਰ ਹੀ, ਮੈਂ ਕਿਹਾ ਚੱਲ ਮੈਂ ਇੱਥੇ ਤੁਹਾਨੂੰ ਜਰਾਬਾਂ ਦਿਖਾ ਦਿੰਦੀ ਹਾਂ। ਟਾਈਮ ਵੀ ਕਾਫੀ ਹੋ ਗਿਆ ਸੀਗਾ। ਤੇ ਲਓ ਜੀ, ਆਪਾਂ ਤੁਹਾਨੂੰ ਦਿਖਾਉਣੀ ਆ। ਪਹਿਲਾਂ ਸ਼ੁਰੂ ਕਰਦੇ ਤੁਹਾਨੂੰ ਆਪਣੀਆਂ ਜਰਾਬਾਂ ਤੋਂ। ਸੀ ਤਾਂ ਆਪਣੇ ਕੋਲ ਪੈਕਟਾਂ ਦੇ ਪੈਕਟ ਹੀ ਸੀ ਬਸ, ਤੇ ਹੁਣ ਕੋਈ ਗੱਲ ਨਹੀਂ, ਤੇ ਆਪਾਂ ਫੇਰ ਜਾਵਾਂਗੇ ਤੇ ਆਪਾਂ ਫੇਰ ਮੰਗਵਾ ਵੀ ਲਵਾਂਗੇ। ਤੇ ਸ਼ਾਇਦ ਹੁਣ ਆਪਾਂ ਜਾਵਾਂਗੇ ਆਪ, ਕਿਉਂਕਿ ਮੇਰੇ ਕੋਲ ਨਾ ਸਮਾਨ ਥੋੜ੍ਹਾ ਬਹੁਤਾ ਤਾਂ ਆਪਾਂ ਮੰਗਵਾ ਸਕਦੇ ਹਾਂ ਹਨਾ ਉਹਨਾਂ ਤੋਂ ਔਨਲਾਈਨ, ਜਾਂ ਤਾਂ ਫਿਰ ਮੈਨੂੰ ਵੀ ਔਖਾ ਹੋ ਜਾਂਦਾ ਜਿਵੇਂ ਪਾਛਾਂ ਵਗੈਰਾ ਲੈ ਕੇ ਆਉਣੀ। ਤੇ ਮੇਕਅਪ ਦਾ ਸਮਾਨ ਵੀ ਕਾਫੀ ਮੁੱਕਿਆ ਪਿਆ ਹੈਗਾ, ਖਤਮ ਹੋਇਆ ਪਿਆ ਹੈਗਾ। ਲਓ ਜੀ ਦੇਖੋ, ਇਹ ਆਪਣੀ ਜਰਾਬਾਂ ਨੇ। ਲਓ ਜੀ, ਇਹਨਾਂ 'ਚ ਬਾਰਾਂ ਬਾਰਾਂ ਪੀਸ ਸੀਗੇ ਤੇ ਪੀਸ ਬਸ ਆਪਣੇ ਕੋਲ ਤਿੰਨ ਪੀਸ ਰਹਿ ਗਏ। ਲਓ ਜੀ, ਤੁਹਾਨੂੰ ਵੀ ਲੋੜ ਹੁੰਦੀ ਤੁਸੀਂ ਮੰਗਵਾ ਸਕਦੇ ਆ। ਲਓ ਜੀ, ਪੰਜਾਹ ਰੁਪਏ ਜੋੜਾ ਲਾਉਣੇ ਆਪਾਂ ਇਹਨਾਂ ਦਾ, ਕਿ ਮੈਨੂੰ ਚੰਗਾ ਲੱਗਦਾ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂ ਇੱਦਾਂ ਦੀਆਂ ਵੀ ਵੀਡੀਓ। ਲਓ ਜੀ, ਪੰਜਾਹ ਰੁਪਏ ਜੋੜਾ ਵਾ।
ਇਹ ਪੈਕਟ 'ਚ ਸਿੰਗਲ ਪੀਸ ਰਹਿ ਗਿਆ। ਇਹ ਬਲੈਕ ਦੇ ਵਿੱਚ ਆਪਾਂ ਵੀ ਕੱਲ੍ਹ ਵਾਸਤੇ ਕੱਢੀਆਂ, ਪਾ ਕੇ ਜਾਵਾਂਗੇ। ਬਲੈਕ 'ਚ ਹੀ ਕੱਢੀਆਂ ਇਸ ਤਰ੍ਹਾਂ। ਲਓ ਜੀ, ਇਹ ਪੈਕਟ ਖਤਮ ਹੋ ਗਿਆ। ਇਹ ਪੈਕਟ ਵਾਲੀਆਂ ਵੀ ਖਤਮ ਆ। ਇਹ ਵੀ ਸਿੰਗਲ ਪੀਸ ਰਹਿ ਗਿਆ। ਪੰਜਾਹ ਰੁਪਏ ਜੋੜਾ। ਤੁਸੀਂ ਮੰਗਵਾਉਣੀ ਹੁੰਦੀ, ਜਿੱਦਾਂ ਮੇਰੀਆਂ ਭੈਣਾਂ ਵੀ ਜਾਕਟਾਂ, ਕੋਟੀਆਂ, ਕੱਪੜੇ ਵਗੈਰਾ ਮੰਗਵਾਉਂਦੇ, ਤੁਸੀਂ ਨਾਲ ਮੰਗਵਾਉਣੀ ਹੁੰਦੀ ਤਾਂ ਦੱਸ ਦਿਆ ਕਰੋ। ਲਓ ਜੀ, ਪੰਜਾਹ ਰੁਪਏ ਜੋੜਾ ਵਾ। ਇਹ ਵੀ ਖਤਮ ਹੋ ਗਈਆਂ। ਇਹ ਵੀ ਇਹਦੇ 'ਚ ਵੀ ਆਪਣੇ ਕੋਲ ਆਪਾਂ ਦੇਖ ਲੈਣੇ, ਦੋ ਤਿੰਨ ਪੀਸ ਹੋਣਗੇ। ਪੰਜਾਹ ਰੁਪਏ। ਪੰਜਾਹ ਰੁਪਏ ਜੋੜਾ। ਜੈਂਟਸ ਆ ਨਿਕਲੀ ਹੋਈ ਇੱਥੋਂ। ਆਪਾਂ ਹੋਰ ਖੋਲ ਲੈਂਦੇ। ਸਾਡੇ ਤਾਂ ਨਾ ਘਰੇ ਬੱਚੇ ਪਤਾ ਕੀ ਕਰਦੇ ਆ, ਵੈਸੇ ਆਹ ਤਾਂ ਨਹੀਂ ਪਾਉਂਦੇ ਗੇ ਲੰਬੀਆਂ ਜਿਹੀਆਂ ਤੇ ਬੱਚੇ ਨਹੀਂ ਘੱਟ ਪਾਉਂਦੇ ਆ। ਜੇ ਨਹੀਂ ਕੋਈ ਜੋੜਾ ਮਿਲਦਾ, ਬਸ ਨਾ ਮਿਲੇ ਕੋਈ ਲੱਭੇ, ਬਸ ਪਤਾ ਵੀ ਉੱਥੇ ਪਈਆਂ ਗਾ ਸ਼ੌਪ 'ਤੇ, ਤੇ ਚੱਕ ਕੇ ਨਵੀਆਂ ਨਰਮਾਲ ਬਲੈਣਾ ਐਂ ਕੱਢ ਲੈਂਦੇ ਬੱਚੇ। ਜੇ ਨਾ ਮਿਲੇ ਬਸ ਉੱਥੋਂ ਕੱਢ ਲੈਣੀਆਂ। ਲਓ ਜੀ, ਇਹ ਡੇਢ ਸੌ ਦੇ ਦੋ ਜੋੜੇ ਦਿੰਦੇ ਆ, ਅੱਸੀ ਰੁਪਏ ਦਾ ਇੱਕ ਜੋੜਾ ਆਪਾਂ ਦਿੰਦੇ ਆ। ਇਹ 'ਚ ਕਲਰ, ਇਹ ਇਕੱਲੇ ਗ੍ਰੇ ਕਲਰ ਦੀਆਂ ਨੇ ਆ ਤਾਂ। ਲਓ ਜੀ, ਡੇਢ ਸੌ ਦੇ ਦੋ ਜੋੜੇ, ਕਿਉਂਕਿ ਆਪਾਂ ਚੀਜ਼ ਵਧੀਆ ਜਿਹੀ ਲੈ ਕੇ ਆਉਣੀ ਹੁੰਦੀ ਆਪਣੇ ਕੋਲ, ਇੱਥੋਂ ਵੀ ਆਂਢ ਗੁਆਂਢ ਵੀ ਲੈ ਕੇ ਜਾਂਦਾ ਨਾ। ਵਧੀਆ ਮੋਟੀਆਂ ਵਾਲੀਆਂ ਨੇ। ਡੇਢ ਸੌ ਦੋ ਜੋੜੇ। ਬਸ ਇਹ ਵੀ ਆਪਣੇ ਕੋਲ ਖਤਮ ਹੋ ਗਏ, ਸਿੰਗਲ ਸਿੰਗਲ ਜਿਹੇ ਪੀਸ ਰਹਿ ਗਏ। ਇਹ ਤਾਂ ਠੰਡ ਹੋਰ ਜ਼ਿਆਦਾ ਆਉਣੀ ਹੈ। ਇਹ ਹੋਰ ਪੈਕਟ ਵਾਲੀਆਂ ਸੀ, ਜ਼ਿਆਦਾ ਲਵਾਈ ਵਾਲੀਆਂ। ਇਹ ਹੋਰ ਸੀ ਥੋੜ੍ਹੇ ਪਤਲੀਆਂ ਨਾਲੇ। ਇਹ ਤਾਂ ਬਸ ਇੱਕੋ ਹੀ ਪੀਸ ਰਹਿ ਗਿਆ, ਬਸ ਇਹ ਤਾਂ ਖਤਮ। ਲਓ ਜੀ, ਡੇਢ ਸੌ ਦੋ ਪੀਸ। ਆ ਫਿਰ ਮੈਂ ਇੰਝ ਬੰਨ੍ਹ ਕੇ ਰੱਖ, ਪੈਕਟ ਖਤਮ ਹੋ ਗਿਆ ਸੀ। ਤੇ ਇਸ ਤਰ੍ਹਾਂ ਇਹ ਵੀਹ ਰੁਪਏ ਦੋ ਰਹਿ ਗਏ ਆਪਣੇ ਕੋਲ। ਪੰਜਾਹ ਰੁਪਏ ਜੋੜਾ। ਇਹ ਵੀ ਦੋ ਹੀ ਰਹਿ ਗਏ ਪੀਸ ਆਪਣੇ ਕੋਲ, ਬਾਰਾਂ ਪੀਸ ਸੀਗੇ। ਜੇ ਮੰਗਵਾਉਣੇ ਪੰਜਾਹ ਰੁਪਏ ਪੀਸ ਮੰਗਵਾ ਲਏ।
ਇਹ ਪੈਕਟ 'ਚ ਕਿੰਨੇ ਪੀਸ ਰਹਿ ਗਏ? ਇਹ ਪੈਕਟ ਵਾਲੇ ਰਹਿ ਗਏ ਜੀ ਦੋ ਪੀਸ। ਇਹ ਮਤਲਬ ਜਿਵੇਂ ਸ਼ਾਰਟ ਕੱਟ ਪਾਉਣੀਆਂ ਹੁੰਦੀਆਂ ਆਪਾਂ, ਇਹ ਸ਼ਾਰਟ ਕੱਟ 'ਚ ਆ ਗਈਆਂ ਨੇ। ਇਹ ਦੋ ਪੀਸ ਰਹਿ ਗਏ, ਪੰਜਾਹ ਰੁਪਏ ਦਾ ਇੱਕ ਪੀਸ ਲਊਗਾ ਤੁਹਾਨੂੰ। ਹਾਂ, ਇਹਦੇ 'ਚ ਤਿੰਨ ਪੀਸ ਆ ਗਏ, ਰਹਿ ਗਏ ਸਨ, ਤਿੰਨ ਸੀ ਨਾ, ਹਾਂ ਤਿੰਨ ਪੀਸ ਪੰਜਾਹ ਰੁਪਏ ਵਾਲੇ 'ਚ, ਪਾਰਟੀ ਵੇਅਰ ਵਾਲੇ ਤੁਸੀਂ ਮੰਗਵਾ ਸਕਦੇ ਹੋ। ਨਹੀਂ, ਆ ਵੀ ਪਏ ਆ ਹਜੇ, ਇੱਕ ਆ ਵੀ ਇੱਧਰ ਪਿਆ ਵਾ। ਵਿੱਚ ਫੋਨ ਆਈ ਜਾਂਦਾ, ਫੋਨ ਆਪਾਂ ਕੱਟ ਦਿੰਦੇ ਹਾਂ, ਬਾਅਦ 'ਚ ਸੁਣ ਲਾਂਗੇ। ਮਫਲਰ ਜੀ ਵਨ ਹੰਡਰਡ, ਸੌ ਰੁਪਏ। ਇਹ 'ਚ ਕਲਰ ਇਹ ਵੀ ਖਤਮ ਹੋ ਗਏ, ਦੋ ਹੀ ਰਹਿ ਗਏ ਇਹਦੇ 'ਚ। ਮਜੈਂਟਾ ਦੇਖ ਲੈਣਾ ਜੇ ਕੋਈ ਹੋਰ ਹੋਇਆ ਤਾਂ। ਹਮ, ਨਹੀਂ ਹੈ ਨਹੀਂ ਹੋਰ। ਨਹੀਂ, ਇਹ ਦੋ ਪੀਸ ਹੀ ਰਹਿ ਗਏ। ਵਨ ਹੰਡਰਡ ਮੰਗਵਾਉਣਾ ਤੁਸੀਂ ਮੰਗਵਾ ਸਕਦੇ ਆ, ਰੁਮਾਲ ਬੰਨ੍ਹਣ ਵਾਸਤੇ, ਬੱਚਿਆਂ ਦੀ ਕੈਪ ਵਨ ਹੰਡਰਡ, ਵਨ ਹੰਡਰਡ ਆਪਣੇ ਲਈ ਗਰਮ 'ਚ। ਪੰਜਾਹ ਪੰਜਾਹ ਰੁਪਏ ਬੱਚੇ ਵਾਲੀਆਂ, ਬਸ ਖਤਮ ਆ। ਪੰਜਾਹ ਪੰਜਾਹ ਬੱਚੇ ਵਾਲੀਆਂ 'ਚ ਆ ਗਏ। ਆਹ ਫਿਰ ਕਾਫੀ ਜੋੜੇ ਜਿਹੇ ਨਿਕਲੇ ਆ, ਇਹ ਤਾਂ ਪਈਆਂ ਨੇ, ਇਹ ਹੈਗੇ ਨੇ। ਜੈਂਟਸ ਵਨ ਹੰਡਰਡ, ਸੌ ਸੌ ਰੁਪਏ ਦੀ ਨੇ। ਆਪਣਾ ਰੇਟ ਬਹੁਤ ਘੱਟ ਹੁੰਦਾ, ਰੇਟ ਨਹੀਂ ਆਪਾਂ ਜ਼ਿਆਦਾ ਲਾਉਂਦੇ ਹੈਗੇ, ਤਾਂ ਹੀ ਆਪਣਾ ਕੰਮ ਵੀ ਬਹੁਤ ਵਧੀਆ ਚੱਲਦਾ ਵਾ। ਪੰਜਾਹ ਰੁਪਏ, ਹੁਣ ਤਾਂ ਰੁਮਾਲ ਪੰਜਾਹ ਰੁਪਏ ਦਾ ਹੁੰਦਾ ਵਾ। ਬੱਚਿਆਂ ਦੀਆਂ ਜਰਾਬਾਂ ਫਿਰ ਸਾਰੀਆਂ ਖਤਮ ਹੋ ਗਈਆਂ ਨਾ। ਇਹ ਹੈਗੀਆਂ ਹੈਗੀਆਂ ਬੱਚਿਆਂ ਵਾਲੀਆਂ ਹੈਗੀਆਂ, ਬੱਚੇ ਵਾਲੇ ਵੀ ਪੀਸ ਥੋੜ੍ਹੇ ਜਿਹੇ ਪਏ ਆ। ਫਿਰ ਮੈਨੂੰ ਇਹ ਹੁੰਦਾ ਜਿਵੇਂ ਸਾਡੇ ਨਾਲ ਕੋਈ ਲੋਕਲ ਆਉਂਦੇ ਸਮਾਨ ਲੈਣ ਤੇ ਮੇਰੇ ਕੋਲੋਂ ਲੈ ਜਾਂਦੇ ਘਰੇ, ਫਿਰ ਮੈਨੂੰ ਇਹ ਹੁੰਦਾ ਵੀ ਜਦੋਂ ਕੋਈ ਚੀਜ਼ ਨਾ ਹੋਵੇ ਫਿਰ ਆਪ ਨੂੰ ਹੋਰ ਹੀ ਲੱਗਦਾ ਗਾ। ਬਹੁਤ ਸਮਾਨ ਮੇਰੇ ਮੇਕਅਪ ਦਾ ਮੁੱਕਿਆ ਪਿਆ, ਬਹੁਤ ਜ਼ਿਆਦਾ ਮੁੜ ਕੇ ਜਾਂਦੇ ਨੇ।
ਬੱਚੇ ਵਾਲੇ 'ਚ ਬਸ ਪਏ ਚਾਰ ਪੰਜ ਪੀਸ ਪਏ ਆਪਣੇ ਕੋਲ। ਪੰਜਾਹ ਰੁਪਏ ਦੇ ਦੋ ਜੋੜੇ ਬੱਚਿਆਂ ਦੇ। ਇਹ ਚਾਰ ਪੀਸ, ਇਹ ਚਾਰ ਪੀਸ ਨੂੰ ਸੌ ਰੁਪਏ 'ਚ ਲੱਗਣਗੇ। ਲਓ ਜੀ, ਚਲੋ ਜੀ, ਇੰਨੀਆਂ ਕੁ ਜਰਾਬਾਂ ਤੇ ਟੋਪੀਆਂ ਆਪਣੇ ਕੋਲੇ ਬਚ ਗਈਆਂ ਸੀਗੀਆਂ, ਮੈਂ ਕਿਹਾ ਦਿਖਾਵਾਂ। ਚਲੋ ਬਸ ਹੋਰ ਤਾਂ ਹੈ ਨਹੀਂ ਕੁਛ, ਇੰਨਾ ਸਮਾਨ ਆਪਣੇ ਕੋਲ ਬਚ ਗਿਆ ਸੀ, ਆਪਾਂ ਲੈ ਕੇ ਆਏ ਸੀਗੇ, ਠੰਡ ਤੋਂ ਪਹਿਲਾਂ ਹੀ ਲੈ ਆਏ ਸੀਗੇ। ਤੇ ਫਿਰ ਆਪਾਂ ਹੁਣ ਫੇਰ ਲੈ ਕੇ ਆਵਾਂਗੇ, ਫਿਰ ਤੁਹਾਨੂੰ ਫੇਰ ਦਿਖਾਵਾਂਗੇ, ਜਰਾਬਾਂ ਟੋਪੀਆਂ ਲੈ ਕੇ ਆਵਾਂਗੇ। ਚਲੋ ਜੀ, ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ Pind kale ke ਬਲੌਗ ਦੇ ਵਿੱਚ। ਤੇ ਮੈਂ ਜਦੋਂ ਵੀਡੀਓ ਸ਼ੁਰੂ ਕਰਦੀ ਹਾਂ, ਮੇਰੇ ਤੋਂ ਪਿੰਡ ਵੀਰਪਾਲ ਕੌਰ ਬਲੌਗ 'ਚ ਨਿਕਲ ਜਾਂਦਾ, ਕਿਉਂਕਿ ਉਹ ਵੀਡੀਓ ਵੀ ਮੈਂ ਉਹ ਪਹਿਲਾਂ ਪਾਉਣੀ ਹੁੰਦੀ ਹੈ ਵੀਡੀਓ, ਇਹ ਬਾਅਦ 'ਚ ਪਾਉਣੀ ਹੁੰਦੀ ਆ। ਤੇ ਉਹ ਮੈਂ ਹੁਣੇ ਪਾ ਕੇ ਹਟੀ ਸੀਗੀ ਵੀਡੀਓ ਪਹਿਲਾਂ ਉਹਦੇ 'ਤੇ ਵੀ। ਲਓ ਜੀ, ਇਹਨਾਂ 'ਚ ਕੋਈ ਤੁਹਾਨੂੰ ਜਰਾਬ ਟੋਪੀ ਵਗੈਰਾ ਕੋਈ ਪਸੰਦ ਆਈ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਆਰਡਰ ਆਪਦੇ ਵਕਤ ਕਰਵਾ ਸਕਦੇ ਆ। ਤੇ ਰੇਟ ਆਪਣਾ ਬਹੁਤ ਘੱਟ ਆ, ਤੁਹਾਨੂੰ ਦੱਸਤਾ ਪੰਜਾਹ ਰੁਪਏ ਜਰਾਬਾਂ, ਸੌ ਰੁਪਈਆ ਆਪਣਾ ਟੋਪੀਆਂ ਦੀਆਂ ਤੇ ਮਫਲਰ ਜੇ। ਤੇ ਫਿਰ ਆਪਾਂ ਨਵੀਆਂ ਲੈ ਕੇ ਆਵਾਂਗੇ, ਜਾਵਾਂਗੇ ਇੱਕ ਅੱਧੇ ਦਿਨ ਤੱਕ। ਚਲੋ ਜੀ, ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਆਪਾਂ ਕੰਬਲ 'ਚ ਹੀ ਬੈਠੇ ਸੀਗੇ। ਲਓ ਬਸ ਕੰਬਲ 'ਚ ਕਾਹਦਾ, ਬਸ ਇੰਨਾ ਟਾਈਮ ਬਹਿਣਾ ਸੀਗਾ। ਫਿਰ ਆਪਾਂ ਹੁਣ ਉਹ ਕਰਦੇ ਹਾਂ, ਪਹਿਲਾਂ ਕੂੜਾ ਸੱਟ ਕੇ ਆਉਣੀ ਆ, ਫਿਰ ਕੂੜਾ ਸੱਟ ਕੇ ਫਿਰ ਆਪਾਂ ਸਬਜ਼ੀ ਬਣਾਉਣੀ ਆ।